bathinda ਜ਼ਿਲ੍ਹੇ 'ਚ ਨਰਮੇ ਦੀ ਖੇਤੀ ਕਰਨ ਵਾਲੇ ਕਿਸਾਨ ਖੜੀ ਫਸਲ ਨੂੰ ਵਾਹੁਣ ਲਈ ਮਜਬੂਰ ਨੇ। ਵਜ੍ਹਾ ਕਪਾਹ ਉਤਪਾਦਕ ਕਿਸਾਨਾਂ ਦੀ ਫਸਲ ਤੇ ਚਿੱਟੇ ਮੱਛਰ ਦਾ ਹਮਲਾ। ਕਿਸਾਨਾਂ ਦੀਆਂ ਲੱਖ ਕੋਸ਼ਿਸ਼ਾਂ ਦੇ ਬਾਵਜੂਦ, ਚਾਹੇ ਕੀਟਨਾਸ਼ਕਾਂ ਦਾ ਛਿੜਕਾਅ ਕਰਨਾ ਹੋਵੇ, ਚਾਹੇ ਖੇਤੀਬਾੜੀ ਮਹਿਕਮੇ ਤੋਂ ਸਲਾਹ ਲੈਣੀ ਹੋਵੇ, ਅੰਤ 'ਚ ਹੱਥ ਆਈ ਤਾਂ ਮਾਯੂਸੀ। ਖੇਤੀਬਾੜੀ ਮਹਿਕਮੇ ਨੇ ਹੱਥ ਖੜੇ ਕਰ ਦਿੱਤੇ ਨੇ। ਹਾਲਾਤ ਇਹ ਨੇ ਕਿ ਨਰਮਾ ਪੱਟੀ ਦੇ ਕਿਸਾਨ ਆਪਣੀ ਜਾਨ ਦੇਣ ਨੂੰ ਮਜਬੂਰ ਨੇ। ਜਿਹੜੇ ਕਿਸਾਨਾਂ ਦੀ ਫਸਲ ਚਿੱਟੇ ਮੱਛਰ ਨੇ ਬਰਬਾਦ ਕਰ ਦਿੱਤੀ ਹੈ, ਭਰੇ ਮਨ ਨਾਲ Tractor ਚਲਾ ਰਹੇ ਨੇ।
ਨਰਮਾ ਪੱਟੀ ਵਿੱਚ ਚਿੱਟੇ ਮੱਛਰ ਕਾਰਨ 2 ਲੱਖ ਏਕੜ ਨਰਮੇ ਦੀ ਫਸਲ ਤਬਾਹ ਹੋ ਚੁੱਕੀ ਹੈ, ਜਿਸ ਨਾਲ ਕਿਸਾਨਾਂ ਨੂੰ 500 ਕਰੋੜ ਰੁਪਏ ਦਾ ਨੁਕਸਾਨ ਹੋਣ ਦੀ ਸੰਭਾਵਨਾ ਹੈ। ਇਸ ਦੇ ਨਾਲ ਹੀ ਕਿਸਾਨਾਂ ਨੇ 30,000 ਏਕੜ ਆਪਣੀ ਨਰਮੇ ਦੀ ਫਸਲ ਵਾਹ ਦਿੱਤੀ ਹੈ।
ਹਾਲਾਤ ਉਸ ਵੇਲੇ ਹੋਰ ਖਰਾਬ ਹੋ ਜਾਂਦੇ ਨੇ ਜਦੋਂ ਖੇਤੀਬਾੜੀ ਮਹਿਕਮਾ ਕਿਸੇ ਵੀ ਤਰ੍ਹਾਂ ਦੀ ਮਦਦ ਨੂੰ ਅੱਗੇ ਨਹੀਂ ਆਉਂਦਾ। ਕਿਸਾਨ ਹਰ ਦੂਜੇ ਦਿਨ ਸਪਰੇਅ ਕਰ ਰਹੇ ਨੇ, ਚਿੱਟੇ ਮੱਛਰ ਤੋਂ ਨਿਜਾਤ ਫਿਰ ਵੀ ਨਹੀਂ ਮਿਲ ਰਹੀ। ਅਜਿਹੇ ਵਿੱਚ ਕਿਸਾਨ ਨੇਤਾ ਤੇ ਨਰਮਾ ਉਤਪਾਦਕ ਕਿਸਾਨ ਮੁਆਵਜ਼ੇ ਦੀ ਮੰਗ ਕਰ ਰਹੇ ਨੇ।
ਇਹ ਨਰਮੇ ਤੇ ਜੀ ਬਹੁਤ ਸਪਰੇਆਂ ਹੋ ਰਹੀਆਂ ਹੈਗੀਆਂ, ਨਾ ਹੀ ਕੋਈ ਕੰਟਰੋਲ ਹੋ ਰਿਹਾ ਹੈਗਾ। ਅਸੀਂ ਇੱਕ ਦਿਨ ਛੰਨ ਛੱਡ ਕੇ ਦੂਜੇ ਦਿਨ ਸਪਰੇਅ ਕਰਦੇ ਹਾਂ ਜੀ। ਇਹਦੇ ਬਾਰੇ ਸਰਕਾਰ ਤੋਂ ਮੰਗ ਕਰਦੇ ਹਾਂ ਜੀ, ਸਾਨੂੰ ਕੁਛ ਨਾ ਕੁਛ ਹਰਜਾਨਾ ਦਿੱਤਾ ਜਾਵੇ ਜੀ। ਸਾਰਿਆਂ ਨੂੰ ਵਾਹੁਣੇ ਪੈਣਗੇ ਜੀ। ਇਹਦੀ ਗਰਦੌਰੀ ਕੀਤੀ ਜਾਵੇ ਜੀ ਸਾਰੇ ਵਾਹਣਾਂ ਦੀ, ਜੋ ਸਾਡਾ ਬਣਦਾ ਸਾਨੂੰ ਰੋਜ਼ਗਾਰ ਦਿੱਤਾ ਜਾਵੇ ਜੀ ਹਰਜਾਨਾ ਇਹਦਾ।
ਨਰਮਾ ਪੱਟੀ 'ਚ ਕਿਸਾਨ ਜਥੇਬੰਦੀਆਂ ਦਾ ਇਲਜ਼ਾਮ ਹੈ ਕਿ ਕੀਟਨਾਸ਼ਕ ਬਣਾਉਣ ਵਾਲੀਆਂ ਕੰਪਨੀਆਂ ਤੇ ਖੇਤੀਬਾੜੀ ਮਹਿਕਮੇ ਦੀ ਮਿਲੀ ਭੁਗਤ ਹੈ।
ਅੱਜ ਦੀ ਮੇਰੇ ਪਿੰਡ ਦੀ ਉਦਾਹਰਨ ਹੈ, ਇੱਕ ਪਿੰਡ ਤੋਂ ਮੈਨੂੰ ਹੁਣੇ ਫੋਨ ਆਇਆ ਵੀ ਇੱਕ ਬੱਕਰੀ ਖੁੱਲ੍ਹ ਕੇ ਉਹ ਕੀਟਨਾਸ਼ਕ ਦਵਾਈ ਹੈ ਜਿਹੜੀ ਪੀ ਗਈ, ਬੱਕਰੀ ਨੂੰ ਕੁਝ ਨਹੀਂ ਹੋਇਆ। ਇਹਦਾ ਮਤਲਬ ਸਾਫ਼ ਹੈ ਕਿ ਕੀਟਨਾਸ਼ਕ ਦਵਾਈਆਂ ਨਕਲੀ ਵਿਕ ਰਹੀਆਂ, ਨਕਲੀ ਵਿਕ ਰਹੀਆਂ ਵਿਭਾਗ ਦੇ ਸਰਕਾਰ ਦੀ ਮਿਲੀ ਭੁਗਤ ਦੇ ਨਾਲ। ਇਸ ਕਰਕੇ ਨਰਮਾ ਬਿਲਕੁਲ ਤਬਾਹ ਹੋ ਗਿਆ। ਤੁਰੰਤ 50,000 ਰੁਪਈਆ ਪ੍ਰਤੀ ਏਕੜ ਦੇ ਨਾਲ ਏਕੜ ਨੂੰ ਇਕਾਈ ਮੰਨ ਕੇ ਇਹ ਮੁਆਵਜ਼ਾ ਤੁਰੰਤ ਦੇਵੇ ਸਰਕਾਰ, ਤਾਂ ਹੀ ਕਿਸਾਨਾਂ ਦੀ ਬਾਂਹ ਫੜੀ ਜਾਣੀ ਹੈ।
ਕੁਝ ਦਿਨਾਂ ਪਹਿਲਾਂ ਹਰਜਿੰਦਰ ਸਿੰਘ ਨਾਮੀ ਕਿਸਾਨ ਨੇ ਫਸਲ ਖਰਾਬ ਹੋਣ ਤੇ ਸਿਰ ਚੜੇ ਕਰਜ਼ੇ ਕਾਰਨ ਖੁਦਕੁਸ਼ੀ ਕਰ ਲਈ। ਹਰਜਿੰਦਰ ਸਿੰਘ ਨੇ 2 ਏਕੜ ਜ਼ਮੀਨ ਤੇ ਨਰਮਾ ਬੀਜਿਆ ਸੀ। ਫਸਲ ਬਰਬਾਦ ਹੋਈ ਤਾਂ ਮੌਤ ਦਾ ਰਾਹ ਚੁਣ ਲਿਆ। ਇਲਾਕੇ ਵਿੱਚ ਕੀਟਨਾਸ਼ਕ ਬਣਾਉਣ ਵਾਲੀਆਂ ਕੰਪਨੀਆਂ ਦਾ ਦਬਦਬਾ ਹੈ। ਬਲੈਕ 'ਚ ਮਿਲ ਰਹੇ ਕੀਟਨਾਸ਼ਕ ਕਿਸਾਨ ਖਰੀਦ ਰਿਹਾ ਹੈ। ਬਾਵਜੂਦ ਇਸ ਦੇ ਚਿੱਟੇ ਮੱਛਰਾਂ ਨੇ ਫਸਲ ਤੇ ਡੇਰਾ ਜਮਾਇਆ ਹੋਇਆ ਹੈ। ਕੇਂਦਰ ਸਰਕਾਰ ਦੀ ਦੋ ਮੈਂਬਰੀ ਟੀਮ ਨੇ ਨਰਮਾ ਪੱਟੀ ਦਾ ਦੌਰਾ ਕੀਤਾ ਹੈ। ਟੀਮ ਦੀ ਰਿਪੋਰਟ ਦੇ ਮੁਤਾਬਕ ਚਿੱਟੇ ਮੱਛਰ ਦੀ ਸਭ ਤੋਂ ਵੱਧ ਮਾਰ bathinda ਜ਼ਿਲ੍ਹੇ ਤੇ ਪਈ ਹੈ। ਇਸ ਤੋਂ ਬਾਅਦ ਨੰਬਰ ਆਉਂਦਾ ਹੈ ਫਾਜ਼ਿਲਕਾ, ਮਾਨਸਾ ਤੇ ਸੰਗਰੂਰ ਦਾ। ਟੀਮ ਦੀ ਰਿਪੋਰਟ ਦੇ ਮੁਤਾਬਕ ਇਹਨਾਂ ਇਲਾਕਿਆਂ ਵਿੱਚ ਹੁਣ ਤੱਕ 150 ਕਰੋੜ ਰੁਪਏ ਦੇ ਕੀਟਨਾਸ਼ਕ ਦੀ ਵਿਕਰੀ ਹੋ ਚੁੱਕੀ ਹੈ। ਨਰਮਾ ਕਿਸਾਨਾਂ ਦੀ ਖੁਦਕੁਸ਼ੀ ਅਤੇ ਬਰਬਾਦ ਹੋਈ ਫਸਲ ਨੂੰ ਦੇਖਦੇ ਹੋਏ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਸੂਬੇ ਭਰ ਵਿੱਚ ਚਿੱਟੇ ਮੱਛਰ ਕਾਰਨ ਕਪਾਹ ਦੀ ਫਸਲ ਨੂੰ ਹੋਏ ਨੁਕਸਾਨ ਦਾ ਅੰਦਾਜ਼ਾ ਲਗਾਉਣ ਲਈ ਵਿਸ਼ੇਸ਼ ਗਿਰਦਾਵਰੀ ਦੇ ਹੁਕਮ ਦਿੱਤੇ ਨੇ।